ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਇੱਕ ਪਾਸੇ Bikram Singh Majithia ਨੂੰ ਲੈ ਕੇ ਐਸੀ ਖਬਰ ਆ ਗਈ ਹੈ ਕਿ ਕਹਿੰਦੇ ਉਮਰ ਕੈਦ ਦੇ ਵਿੱਚ ਫਸ ਗਏ ਨੇ, ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੀ ਕਿ ਅਸ਼ਲੀਲ ਵੀਡੀਓ ਬਣਾਉਣ ਵਾਲਾ ਮੁੰਡਾ ਸੀ, ਕਹਿੰਦੇ ਜੀ ਹੁਣ ਫਾਂਸੀ ਦੇ ਤਖਤੇ ਤੇ ਜਾਣਾ। ਤਾਂ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ ਟਰੈਕਟਰ ਵਾਲੀ ਕੁੜੀ ਉਸ ਮੁੰਡੇ ਦੇ ਝਾਂਸੇ ਦੇ ਵਿੱਚ ਆਉਂਦੀ ਹੈ ਤੇ ਉਹ ਇੰਗਲੈਂਡ ਦੇ ਵਿੱਚ ਉਹਦੀ ਵੀਡੀਓ ਭੇਜ ਦਿੰਦਾ ਹੈ। ਝਾਂਸਾ ਕੀ ਦਿੰਦਾ? ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਪਰ ਹੁਣ ਮੈਂ ਤੁਹਾਡੇ ਸਾਹਮਣੇ ਦੋਵੇਂ ਖਬਰਾਂ ਦਾ ਇਹਨਾਂ ਦਾ ਸੱਚ ਧਰਨ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਨੇ ਇਹ ਵੀਡੀਓ ਵੀ ਪਾ ਦਿੱਤੀ ਹੈ ਕਿ ਜਿਹੜੀ ਕੁੜੀ ਸੀ ਟਰੈਕਟਰ ਵਾਲੀ, ਇੱਕ ਮੁੰਡੇ ਦੇ ਝਾਂਸੇ ਦੇ ਵਿੱਚ ਆਉਂਦੀ ਹੈ, ਉਹ ਮੁੰਡਾ ਇੰਗਲੈਂਡ ਦੇ ਵਿੱਚ ਇੱਕ ਵੀਡੀਓ ਭੇਜਦਾ ਉਸ ਕੁੜੀ ਦੀ, ਜਿਹੜੀ ਕਿ ਅਸ਼ਲੀਲ ਹੁੰਦੀ ਹੈ। ਤਾਂ ਹੁਣ ਉਸ ਨੂੰ ਫਾਂਸੀ ਦੇ ਤਖਤੇ ਤੱਕ ਇਹ ਵੀਡੀਓ ਕਿਵੇਂ ਪਹੁੰਚਾਉਂਦੀ ਹੈ। ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਅੰਦਰ ਇੱਕ ਸਭ ਤੋਂ ਵੱਡਾ ਹਾਈਲਾਈਟ ਚਿਹਰਾ, ਜਿਹੜਾ ਕਿ Bikram Singh Majithia ਦਾ ਕੇਸ, ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਸਮਰਥਕ ਨੇ, ਚਾਹੇ ਵਿਰੋਧੀ ਪਾਰਟੀਆਂ ਨੇ, ਚਾਹੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਹੁਣ ਸਾਰੇ ਲੋਕ ਇਸ ਖਬਰ ਨੂੰ ਸੁਣ ਕੇ ਹੈਰਾਨ ਹੋ ਗਏ ਨੇ, ਕਿਉਂਕਿ ਸਰਕਾਰੀ ਵਕੀਲ ਦਾ ਜਿਹੜਾ ਦਾਅਵਾ ਉਹ ਤੁਹਾਡੇ ਸਾਹਮਣੇ ਧਰਾਂਗੇ ਔਰ ਇਹਦੇ ਤੱਥ ਨੇ ਜਿਹੜੇ ਉਹ ਵੀ ਜ਼ਰੂਰ ਸੁਣ ਕੇ ਤੁਸੀਂ ਵੀ ਇਸ ਗੱਲ ਨੂੰ ਜ਼ਰੂਰ ਡਿਟੇਲ ਦੇ ਨਾਲ ਦੇਖਣਾ ਕਿ ਆਖਿਰ Bikram Singh Majithia ਉਮਰ ਕੈਦ ਦੇ ਇਸ ਦਾਇਰੇ ਦੇ ਵਿੱਚ ਕਿਵੇਂ ਚਲੇ ਗਏ ਨੇ। ਤਾਂ ਪਹਿਲੀ ਖਬਰ, ਜਿਹੜੀ ਟਰੈਕਟਰ ਵਾਲੀ ਕੁੜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਤਾਂ ਉਸ ਨੂੰ ਝਾਂਸੇ ਦੇ ਵਿੱਚ ਲੈਂਦਾ ਇੱਕ ਨੌਜਵਾਨ ਪੰਜਾਬ ਦੇ ਅੰਦਰ। ਇਸ ਖਬਰ ਨੇ ਪੂਰੇ ਪੰਜਾਬ ਨੂੰ ਸ਼ਰਮਸ਼ਾਰ ਕਰ ਦਿੱਤਾ ਹੈ, ਕਿਉਂਕਿ ਜਿਹੜੀ ਇਹ ਕੁੜੀ ਹੈ, ਦਰਅਸਲ ਦੇ ਵਿੱਚ ਉਹਨੇ ਆਪਣੀ ਮਰਜ਼ੀ ਦੇ ਨਾਲ ਇਹ ਵੀਡੀਓ ਬਣਵਾਈ। ਉਹਨੇ ਭਰੋਸਾ ਕੀਤਾ ਕਿ ਜਿਹੜਾ ਇਹ ਮੁੰਡਾ ਹੈ, ਇਹ ਮੇਰੀ ਵੀਡੀਓ ਕਿਸੇ ਕੋਲ ਨਹੀਂ ਪਹੁੰਚਾਊਗਾ, ਪਰ ਉਹਨੇ ਇੰਗਲੈਂਡ ਇਹ ਵੀਡੀਓ ਪਹੁੰਚਾ ਦਿੱਤੀ ਔਰ ਉਸ ਤੋਂ ਬਾਅਦ ਉੱਥੋਂ ਵਾਇਰਲ ਹੁੰਦੀ ਹੈ, ਤਾਂ ਉਹਦੀ ਇੱਜ਼ਤ ਹੈ ਜਿਹੜੀ ਉਹ ਤਾਰ-ਤਾਰ ਹੋ ਜਾਂਦੀ ਹੈ। ਤਾਂ ਪੰਜਾਬ ਦੇ ਅੰਦਰ ਇਸ ਵੀਡੀਓ ਨੇ ਤਹਿਲਕਾ ਮਚਾ ਦਿੱਤਾ ਹੈ। ਹਰ ਪੋਡਕਾਸਟ ਤੇ, ਹਰ ਇੱਕ ਨਿਊਜ਼ ਚੈਨਲ ਤੇ ਇਹ ਵੀਡੀਓ ਚੱਲੀ। ਪਰ ਪੰਜਾਬ ਦੇ ਵਿੱਚ ਇਸ ਗੱਲ ਦਾ ਸੁਨੇਹਾ ਕੀ ਜਾਂਦਾ? ਪੰਜਾਬ ਦੇ ਅੰਦਰ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਉਹ ਇਸ ਖਬਰ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਸੇ ਵੀ ਕੁੜੀ ਨੂੰ ਜਾਂ ਕਿਤੇ ਵੀ ਤੁਹਾਡੇ ਨਾਲ ਇਹ ਧੋਖਾ ਹੋ ਸਕਦਾ ਹੈ, ਕਿਉਂਕਿ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ, ਦੋਵੇਂ ਹੱਥਾਂ ਦੇ ਨਾਲ ਵੱਜਦੀ ਹੈ। ਪਰ ਜੇਕਰ ਤੁਹਾਨੂੰ ਕੋਈ ਝਾਂਸੇ ਦੇ ਵਿੱਚ ਲੈਂਦਾ ਹੈ, ਤਾਂ ਵੀਡੀਓ ਇਸ ਗੱਲ ਦਾ ਸਬੂਤ ਹੈ ਕਿ ਭਾਈ ਤੁਹਾਡੇ ਨਾਲ ਵੀ ਕੋਈ ਨਾ ਕੋਈ ਫਰਾਡ ਹੋ ਸਕਦਾ ਹੈ।
ਕਿਉਂਕਿ ਜਿਹੜਾ ਇਹ ਮੁੰਡਾ ਸੀ, ਇਹ ਰਈਸ ਘਰ ਦਾ ਮੁੰਡਾ ਸੀ ਔਰ ਜਿਹੜੀ ਉਹ ਕੁੜੀ ਸੀ, ਉਹ ਥੋੜਾ ਜਿਹਾ ਜਾਣੀ ਕਿ ਗਰੀਬ ਘਰ ਦੀ ਕੁੜੀ ਸੀ। ਤਾਂ ਹੁਣ ਇਹ ਦੋਵਾਂ ਦੇ ਵਿੱਚ ਮਾਮਲਾ ਕੀ ਹੋ ਗਿਆ? ਕਹਿੰਦੇ ਜੀ ਹੁਣ ਫਾਂਸੀ ਹੋਣੀ ਤੈਅ ਹੈ। ਜਿਹੜੇ ਮੁੰਡੇ ਨੇ ਉਹਦੀ ਵੀਡੀਓ ਬਣਾਈ, ਉਹਨੇ ਪੋਡਕਾਸਟ ਦੇ ਵਿੱਚ ਕੀ ਕਿਹਾ? ਕਹਿੰਦਾ ਜੀ ਮੈਂ ਤਾਂ ਵਿਆਹ ਕਰਵਾਉਣਾ ਚਾਹੁੰਦਾ ਸੀ, ਮੈਂ ਕਿਉਂ ਭਲਾ ਉਹਦੀ ਅਸ਼ਲੀਲ ਵੀਡੀਓ ਬਣਾਉਂਗਾ? ਬਲਕਿ ਕੁੜੀ ਦੇ ਮੂੰਹੋਂ ਇਹ ਸੱਚ ਪੂਰਾ ਪੰਜਾਬ ਸੁਣ ਚੁੱਕਿਆ ਔਰ ਇਹਨਾਂ ਗੱਲਾਂ ਬਾਤਾਂ ਦੇ ਨਾਲ ਪੰਜਾਬ ਦੀ ਜਿਹੜੀ ਛਵੀ ਤੇ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਇਹ ਲੋਕ ਲਾ ਰਹੇ ਨੇ, ਕਿਉਂਕਿ ਇਹ ਪੰਜਾਬ ਨੂੰ ਇੱਕ ਪਾਸੇ ਕਿਹਾ ਜਾ ਰਿਹਾ ਹੈ। ਕਹਿੰਦੇ ਜੀ ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸੂਰਵੀਰਾਂ ਦੀ ਧਰਤੀ ਹੈ, ਤੇ ਕਿੱਥੇ ਗਏ ਪੰਜਾਬ ਦੇ ਇਹ ਬੋਲ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਭਾਈ ਇਹ ਧਰਤੀ ਨੂੰ ਪੂਰਾ ਦੇਸ਼ ਤੇ ਸਾਡੇ ਬਾਹਰਲੇ ਮੁਲਕ ਇਹ ਧਰਤੀ ਨੂੰ ਵੇਖਦੇ ਨੇ ਕਿ ਇਹ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਉਹ ਧਰਤੀ ਹੈ ਜਿਹੜੀ ਪੂਰੇ ਵਿਸ਼ਵ ਦੇ ਵਿੱਚ ਡੰਕਾ ਸੀ ਇਸ ਧਰਤੀ ਦਾ। ਪਰ ਅੱਜ ਇਸ ਧਰਤੀ ਨੂੰ ਕਲੰਕ ਲਾਉਣ ਵਾਲੇ ਇਹ ਲੋਕ ਨੇ ਜਿਹੜੇ ਇਹ ਮੁੰਡੇ ਕੁੜੀਆਂ ਆਪਣੀ ਅਸ਼ਲੀਲ ਵੀਡੀਓ ਬਣਾਉਂਦੇ ਨੇ। ਉਸ ਤੋਂ ਬਾਅਦ ਕਈ ਸਾਰੇ ਚੈਨਲਾਂ ਤੇ ਵੀ ਚੱਲਦੀ ਹੈ, ਕਹਿੰਦੇ ਕੁੜੀ ਦੇ ਪਿਓ ਨੇ ਤਾਂ ਆਤਮ ਹੱਤਿਆ ਹੀ ਕਰ ਲਈ ਹੈ। ਇਹ ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ, ਮਾਵਾਂ, ਬਜ਼ੁਰਗ, ਬੱਚੇ ਇਸ ਮੇਰੀ ਵੀਡੀਓ ਨੂੰ ਸੁਣ ਰਹੇ ਨੇ, ਤਾਂ ਇਸ ਤੇ ਅਮਲ ਜ਼ਰੂਰ ਕਰਨਾ ਕਿ ਭਾਈ ਜਿਹੜੇ ਇਹ ਮਾਮਲੇ ਨੇ, ਜਿਹੜੇ ਇਹ ਰਿਸ਼ਤੇ ਨੇ, ਵਿਆਹ ਕਰਵਾਉਣ ਤੋਂ ਪਹਿਲਾਂ ਹੀ ਇੰਨੀਆਂ ਸਾਰੀਆਂ ਗੱਲਾਂ ਚੱਲ ਪੈਣੀਆਂ ਤੇ ਉਹ ਮੌਤ ਦੇ ਮੂੰਹ 'ਚ ਤਾਂ ਲਿਜਾਂਦੇ ਹੀ ਨੇ, ਤੇ ਜਿਹੜੇ ਬਾਕੀ ਦੇ ਪਰਿਵਾਰ ਦੇ ਲੋਕ ਨੇ ਉਹਨਾਂ ਦੀ ਵੀ ਇੱਜ਼ਤ ਤਾਰ-ਤਾਰ ਕਰ ਦਿੰਦੇ ਨੇ ਤੇ ਉਹਨਾਂ ਨੂੰ ਜਿਉਂਦੇ ਹੀ ਮਾਰ ਦਿੰਦੇ ਨੇ। ਤੇ ਕਹਿੰਦੇ ਜੀ ਹੁਣ ਇਹ ਮੁੰਡਾ ਜਿਹੜਾ, ਇਹਨੂੰ ਫਾਂਸੀ ਦੇ ਤਖਤੇ ਤੱਕ ਇਹ ਗੱਲ ਲੈ ਕੇ ਜਾਊਗੀ। ਲੋਕਾਂ ਦੀ ਮੰਗ ਆ, ਕਹਿੰਦੇ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ। ਕੁੜੀ ਨੇ ਚਲੋ ਕਹਿੰਦੇ ਭਰੋਸਾ ਕੀਤਾ, ਪਰ ਭਰੋਸਾ ਵੀ ਕਾਹਦਾ, ਕਿਉਂਕਿ ਕਹਿੰਦੇ ਅਸ਼ਲੀਲ ਵੀਡੀਓ ਬਣਾਉਣ ਦੇ ਵਿੱਚ ਕੁੜੀ ਦੀ ਵੀ ਸਹਿਮਤੀ ਸੀ। ਸੋ ਇਹ ਗੱਲਾਂ ਜਿਹੜੀਆਂ ਇਹ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਲਾ ਗਈਆਂ ਨੇ, ਇਹ ਗੱਲ ਤਾਂ ਤੈਅ ਹੈ। ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਦਾ ਕੇਸ ਬੜਾ ਹਾਈਲਾਈਟ ਪੰਜਾਬ ਦੇ ਅੰਦਰ, ਉਮਰ ਕੈਦ ਦੇ ਵਿੱਚ ਮਜੀਠੀਆ ਸਾਹਿਬ ਫਸ ਸਕਦੇ ਨੇ। ਵਿਜੀਲੈਂਸ ਦੇ ਹੱਥ ਵੱਡੇ ਸਬੂਤ ਲੱਗੇ ਨੇ। ਸਰਕਾਰੀ ਵਕੀਲ ਕੀ ਕਹਿ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਬੜੀ ਹੀ ਅਹਿਮ ਹੈ, ਸੁਣੋ।
ਦੇਖੋ, ਇਹ ਜਿਹੜੀ ਇਹਨਾਂ ਨੇ ਜ਼ਮਾਨਤ ਸੀਗੀ 14 ਜੁਲਾਈ ਨੂੰ ਪਹਿਲਾਂ ਫਾਈਲ ਕੀਤੀ ਸੀ ਤੇ ਉਸ ਤੋਂ ਬਾਅਦ ਕਾਫੀ ਜਿਹੜੇ ਬਲਕਿ ਇਹਨਾਂ ਨੇ ਪਟੀਸ਼ਨ ਫਾਈਲ ਕੀਤੀ ਤੇ ਉਸ ਤੋਂ ਬਾਅਦ ਕਾਫੀ ਦਿਨ ਇਹਦੇ ਉੱਤੇ ਆਰਗੂਮੈਂਟ ਚੱਲਦੇ ਰਹੇ। ਤਕਰੀਬਨ ਮੇਰੇ ਖਿਆਲ 12-13 ਦਿਨ ਤਾਂ ਲਾਸਟ ਜਿਹੜੇ ਸੀ ਉਹਦੇ ਡੇ ਟੂ ਡੇ ਹੀਅਰਿੰਗ ਹੀ ਚੱਲਦੀ ਰਹੀ ਹੈ। ਜੀ। ਤੇ ਹਰ ਰੋਜ਼ ਮਤਲਬ ਕਾਫੀ 2-2, 3-3 ਘੰਟੇ ਡੇਲੀ ਆਰਗੂਮੈਂਟਸ ਚੱਲਦੇ ਸੀ। ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਹਰ ਇੱਕ ਤੱਥ ਜਿਹੜਾ ਵੀ ਜਦੋਂ FIR ਜਿਹੜੀ ਲੌਂਚ ਕੀਤੀ ਗਈ ਸੀ, ਉਹਦੇ ਜਿਹੜੀ ਵੀ ਫਿਗਰਸ ਆਈਆਂ ਸੀ ਜਾਂ ਕਿਹੜੇ ਕਿਹੜੇ ਉਹਦੇ ਵਿੱਚ ਇਸ਼ੂ ਸੀਗੇ, ਉਹਨਾਂ ਨੇ ਆਪਣੇ ਤੱਥ ਸਾਰੇ ਪੇਸ਼ ਕੀਤੇ। ਉਹ ਜਿਹੜੀ ਵੀ ਐਲੀਗੇਸ਼ਨਾਂ ਬਾਹਰ ਆ ਕੇ ਲਗਾਉਂਦੇ ਸੀ ਕਿ ਪੋਲੀਟੀਕਲ ਵੈਂਡੇਟਾ ਹੈ ਜਾਂ ਫਿਰ ਆਲਰੇਡੀ FIR NDPS case ਦੇ ਵਿੱਚ FIR ਸੀਗੀ, ਫਿਰ ਇਹਨਾਂ ਨੂੰ ਦੁਬਾਰਾ FIR ਦੀ ਕੀ ਲੋੜ ਸੀ, ਇਨਕੁਆਇਰੀ ਨਹੀਂ ਹੋਈ ਤੇ ਗਰਾਊਂਡ ਆਫ ਅਰੈਸਟ ਨਹੀਂ ਦਿੱਤੇ। ਕਾਫੀ ਇਸ਼ੂਜ਼ ਇਹ ਰੇਜ਼ ਕਰਦੇ ਸੀ। ਕੋਰਟ ਨੇ ਹਰ ਇੱਕ ਸਿੰਗਲ ਇਸ਼ੂ ਨੂੰ ਡੀਲ ਕੀਤਾ ਤੇ ਸਾਰੀ ਹੀਅਰਿੰਗ ਹੋਈ, ਸਾਰਿਆਂ ਨੂੰ ਦੋਨੋਂ ਪਾਰਟ ਪੱਖਾਂ ਨੂੰ ਸੁਣਨ ਤੋਂ ਬਾਅਦ ਕੋਰਟ ਨੇ ਬੜਾ ਡਿਟੇਲਡ ਆਰਡਰ ਜਿਹੜਾ ਇਹਦੇ ਵਿੱਚ ਪਾਸ ਕੀਤਾ ਤੇ ਉਹਦੇ ਵਿੱਚ ਹਰ ਇੱਕ ਪੱਖ ਦੀ ਜਿਹੜੀ ਸੁਣਵਾਈ ਸੁਣ ਕੇ ਤੇ ਹਰ ਇੱਕ ਪੁਆਇੰਟ ਨੂੰ ਡੀਲ ਕਰਕੇ ਕੋਰਟ ਨੇ ਆਰਡਰ ਦਿੱਤਾ ਤੇ ਜਿਹੜੀ ਡਿਸਮਿਸ ਕੀਤੀ ਹੈ ਪਟੀਸ਼ਨ ਕੱਲ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਵਿੱਚ ਜਿਹੜੇ ਕੇਸ ਨੂੰ ਲੈ ਕੇ ਹਰ ਰੋਜ਼ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਸੀ, ਤਾਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਟੀਸ਼ਨ ਸੀ ਉਹ ਡਿਸਮਿਸ ਹੋ ਚੁੱਕੀ ਹੈ। ਯਾਨੀ ਹੁਣ ਸਰਕਾਰੀ ਵਕੀਲਾਂ ਨੇ ਵੀ ਮੋਹਰ ਲਾ ਦਿੱਤੀ ਹੈ ਕਿ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ। ਉਮਰ ਕੈਦ ਦੇ ਲਈ ਕਿਵੇਂ ਫਸ ਸਕਦੇ ਨੇ? ਕਿਉਂਕਿ ਇੱਕ ਤਾਂ ਨਸ਼ੇ ਦੇ ਔਰ ਦੂਜੇ ਪਾਸੇ ਕਹਿੰਦੇ ਜੀ ਕਤਲ ਦੇ ਦੋਸ਼ ਲੱਗੇ ਨੇ। ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਭਾਈ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੇ ਬਹੁਤ ਹੀ ਮਾਵਾਂ ਦੇ ਪੁੱਤ ਮਾਰੇ ਤੇ ਭੈਣਾਂ ਦੇ ਭਰਾ ਮਾਰੇ ਨੇ, ਇਸ ਕਰਕੇ ਕਹਿੰਦੇ ਕਤਲ ਦੇ ਦੋਸ਼ ਲੱਗੇ ਨੇ ਬਿਕਰਮ ਸਿੰਘ ਮਜੀਠੀਆ ਤੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।